ਮੈਂ ਡਾਕਟਰ ਕ੍ਰਿਸ਼ਨ ਲਾਲ ਲਗਭਗ 32 ਸਾਲਾਂ ਤੋਂ ਸਰਕਾਰੀ ਮੁਲਾਜ਼ਮਾਂ, ਰਿਟਾਇਰਡ ਕਰਮਚਾਰੀਆਂ ਨੂੰ ਉਹਨਾਂ ਦੇ ਬਣਦੇ ਲਾਭ ਦਿਵਾਉਣ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿੱਚ ਉਹਨਾਂ ਦੀਆਂ ਸਮੱਸਿਆਵਾਂ ਸੰਬੰਧੀ ਕੇਸ ਕਰਕੇ ਉਹਨਾਂ ਨੂੰ ਬਣਦੇ ਲਾਭ ਦਿਵਾਉਣ ਲਈ ਹਰ ਸੰਭਵ ਯਤਨ ਕਰ ਰਿਹਾ ਹਾਂ। ਇਸ ਲਈ ਮੈਂਨੇ ਕ੍ਰਿਸ਼ਨਾ ਸੋਲੂਸ਼ਨ ਨਾਮ ਦੀ ਇੱਕ ਕੰਸਲਟੈਂਸੀ ਫਰਮ ਬਣਾਈ ਹੋਈ ਹੈ। ਹੁਣ ਮੈਂ ਆਪ ਜੀ ਨੂੰ ਛੇਵੇਂ ਪੇ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ 1-1-16 ਤੋਂ ਪਹਿਲਾਂ ਰਿਟਾਇਰਡ ਕਰਮਚਾਰੀਆਂ ਨੂੰ ਇੱਕੋ ਹੀ ਰਿਟ ਕਰਕੇ ਚਾਰ ਕਿਸਮ ਦੀਆਂ ਲਾਭ ਦਵਾ ਰਿਹਾ ਹਾਂ। ਪਹਿਲੀ ਰਿਟ ਇਹ ਹੈ ਕਿ 1-1-16 ਤੋਂ ਪਹਿਲਾਂ ਰਿਟਾਇਰਡ ਕਰਮਚਾਰੀਆਂ ਨੂੰ ਉਹਨਾਂ ਦੀ ਬੇਸਿਕ ਪੇ ਉੱਪਰ 113% ਡੀਏ ਦੀ ਥਾਂ ਤੇ 119% ਡੀਏ ਦੇ ਕੇ ਉਸ ਉੱਪਰ 15% ਬੈਨੀਫਿਟ ਦਿੱਤਾ ਜਾਵੇ। ਇਸ ਸੰਬੰਧੀ CWP number 7242 of 2023, Naresh Kumar Goyal ਅਤੇ ਹੋਰ ਬਨਾਮ ਪੰਜਾਬ ਸਰਕਾਰ ਸਮੇਤ 32 ਰਿਟਾਂ 17/9/24 ਨੂੰ ਇਹ ਰਿਟਾਂ ਅਲਾਉ ਹੋ ਚੁੱਕੀਆਂ ਹਨ। ਜੋ ਮੁਲਾਜ਼ਮ 1-1-16 ਤੋਂ ਪਹਿਲਾਂ ਰਿਟਾਇਰ ਹੋਏ ਹਨ, ਉਹਨਾਂ ਨੂੰ 113% ਦੀ ਥਾਂ 119% ਡੀਏ ਦੇ ਕੇ ਅਤੇ ਉਸ ਉੱਪਰ 15% ਲਾਭ ਦੇ ਕੇ ਉਹਨਾਂ ਦੀ ਪੈਨਸ਼ਨ 1500 ਰੁਪਏ ਪ੍ਰਤੀ ਮਹੀਨਾ ਵੱਧ ਸਕਦੀ ਹੈ। ਇਸ ਦੇ ਨਾਲ ਹੀ ਉਹਨਾਂ ਨੂੰ 1/7/21 ਤੋਂ ਲੈ ਕੇ ਹੁਣ ਤੱਕ 39 ਮਹੀਨਿਆਂ ਦਾ ਬਕਾਇਆ ਲਗਭਗ 60,000 ਰੁਪਇਆ ਮਿਲੇਗਾ। ਇਸ ਤੋਂ ਇਲਾਵਾ 1-1-16 ਤੋਂ 30-6-21 ਤੱਕ 5.5 ਸਾਲ ਦਾ ਬਕਾਇਆ ਔਸਤਨ 5 ਲੱਖ ਰੁਪਇਆ ਐਕਸਟਰਾ ਮਿਲੇਗਾ। ਤੀਸਰਾ ਲਾਭ, 239 ਮਹੀਨੇ ਦੀਆਂ ਡੀਏ ਦੀਆਂ ਕਿਸ਼ਤਾਂ ਦਾ ਲਾਭ ਲਗਭਗ ਔਸਤਨ 1,75,340 ਰੁਪਏ ਮਿਲੇਗਾ। ਇਸ ਤਰ੍ਹਾਂ ਜੋ ਮੁਲਾਜ਼ਮ 1-1-16 ਤੋਂ ਪਹਿਲਾਂ ਰਿਟਾਇਰ ਹੋਏ ਹਨ, ਉਹ ਬੇਸਿਕ ਪੇ ਉੱਪਰ 113% ਦੀ ਥਾਂ 119% ਡੀਏ ਲੈ ਕੇ 15% ਲਾਭ ਲੈ ਸਕਦੇ ਹਨ। 1500 ਰੁਪਏ ਔਸਤਨ ਪੈਨਸ਼ਨ ਵਧੇਗੀ। ਇਸ ਤੋਂ ਇਲਾਵਾ 1/7/21 ਤੋਂ ਹੁਣ ਤੱਕ 39 ਮਹੀਨਿਆਂ ਦਾ ਬਕਾਇਆ ਲਗਭਗ 60,000 ਰੁਪਏ ਮਿਲੇਗਾ। 1/1/16 ਤੋਂ 30/6/21 ਤੱਕ 5.5 ਸਾਲ ਦਾ ਬਕਾਇਆ 5 ਲੱਖ ਰੁਪਏ ਅਤੇ ਡੀਏ ਦੀਆਂ 239 ਮਹੀਨਿਆਂ ਦਾ ਬਕਾਇਆ ਲਗਭਗ 1,75,000 ਰੁਪਏ ਤੋਂ ਵੱਧ ਮਿਲੇਗਾ। ਇਸ ਸੰਬੰਧੀ ਇਹਨਾਂ ਰਿਟਾਂ ਦੇ ਕਾਰਨ ਲਗਭਗ ਇੱਕੋ ਹੀ ਰਿਟ ਪਾ ਕੇ ਹਰੇਕ ਮੁਲਾਜ਼ਮ ਨੂੰ ਲਗਭਗ 8 ਲੱਖ ਤੋਂ ਵੱਧ ਰੁਪਏ ਦਾ ਬਕਾਇਆ ਮਿਲੇਗਾ। ਇਹ ਬਕਾਏ ਲੈਣ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਮੋਬਾਈਲ ਨੰਬਰ 90410 13814 ਤੋਂ 19, 6 ਲਾਈਨ ਤੇ ਸੰਪਰਕ ਕੀਤਾ ਜਾਵੇ।